AR Rahman ਦੀ ਅਚਾਨਕ ਵਿਗੜੀ ਸਿਹਤ, ਛਾਤੀ ਵਿੱਚ ਦਰਦ ਮਗਰੋਂ ਹਸਪਤਾਲ 'ਚ ਦਾਖਲ। ਦੁਨੀਆ ਭਰ ਵਿੱਚ ਆਪਣੀ ਗਾਇਕੀ ਨਾਲ ਮਸ਼ਹੂਰ AR Rahman ਪਿਛਲੇ ਸਾਲ ਆਪਣੀ ਪਰਸਨਲ ਲਾਈਫ ਨੂੰ ਲੈ ਕੇ ਕਾਫੀ ਸੁਰਖੀਆਂ ਵਿੱਚ ਰਹੇ ਸਨ। ਵਿਆਹ ਦੇ ਉਨੱਤੀ ਸਾਲ ਬਾਅਦ ਉਹਨਾਂ ਆਪਣੀ ਪਤਨੀ ਸਾਇਰਾ ਬਾਨੋ ਤੋਂ ਤਲਾਕ ਲੈ ਲਿਆ ਸੀ। ਇਸ ਮਾਮਲੇ ਨੇ ਲੋਕਾਂ ਦਾ ਬਹੁਤ ਧਿਆਨ ਖਿੱਚਿਆ ਸੀ। ਮਸ਼ਹੂਰ ਗਾਇਕ ਤੇ ਸੰਗੀਤਕਾਰ AR Rahman ਬਾਰੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। AR Rahman ਦੀ ਸਿਹਤ ਅਚਾਨਕ ਵਿਗੜ ਗਈ, ਜਿਸ ਕਾਰਨ ਉਹਨਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਈ ਟਾਈਮਜ਼ ਦੀ ਰਿਪੋਰਟ ਅਨੁਸਾਰ ਐਤਵਾਰ ਨੂੰ AR Rahman ਦੀ ਸਿਹਤ ਅਚਾਨਕ ਵਿਗੜ ਗਈ। ਹਾਰਟ ਨਾਲ ਸੰਬੰਧਿਤ ਸਮੱਸਿਆਵਾਂ ਕਾਰਨ ਉਹਨਾਂ ਨੂੰ ਚੇਨਈ ਦੇ ਅਪੋਲੋ ਹਸਪਤਾਲ ਲਿਜਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਛਾਤੀ ਵਿੱਚ ਦਰਦ ਹੋਣ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਉਹ ਇੱਕ ਮਾਹਰ ਟੀਮ ਦੀ ਨਿਗਰਾਨੀ ਹੇਠ ਹਨ। ਕੀ AR Rahman ਦੀ ਹੋਵੇਗੀ ਸਰਜਰੀ? ਰਿਪੋਰਟਾਂ ਦੇ ਅਨੁਸਾਰ ਗਾਇਕ ਦੀ ਐਂਜੀਓਗ੍ਰਾਮ ਵੀ ਹੋ ਸਕਦੀ ਹੈ। ਉਹਨਾਂ ਦੀ ਹਾਲਤ ਹੁਣ ਠੀਕ ਦੱਸੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੂੰ ਸਵੇਰੇ ਸਾਢੇ ਸੱਤ ਵਜੇ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਈ ਸੀ ਜੀ ਅਤੇ ਈਕਾਰਡੀਓਗ੍ਰਾਮ ਸਮੇਤ ਕਈ ਟੈਸਟ ਕੀਤੇ। ਹਾਲਾਂਕਿ ਇਸ ਮਾਮਲੇ ਤੇ ਗਾਇਕ ਜਾਂ ਉਹਨਾਂ ਦੀ ਟੀਮ ਵੱਲੋਂ ਅਜੇ ਤੱਕ ਕੋਈ ਬਿਆਨ ਨਹੀਂ ਆਇਆ ਹੈ। AR Rahman ਦਾ ਵਰਕ ਫਰੰਟ। ਹਿੰਦੀ ਦੇ ਨਾਲ-ਨਾਲ ਦੱਖਣੀ ਫਿਲਮਾਂ ਵਿੱਚ ਆਪਣੇ ਗੀਤਾਂ ਨਾਲ ਪਛਾਣ ਬਣਾਉਣ ਵਾਲੇ AR Rahman ਨੇ ਬਲੌਕਬਸਟਰ ਬਾਲੀਵੁੱਡ ਫਿਲਮ ਛਾਵਾ ਵਿੱਚ ਸੰਗੀਤ ਨਿਰਦੇਸ਼ਨ ਵਜੋਂ ਕੰਮ ਕੀਤਾ ਹੈ। ਇਸ ਵੇਲੇ ਉਹਨਾਂ ਕੋਲ ਕਈ ਫਿਲਮਾਂ ਦੇ ਪ੍ਰੋਜੈਕਟ ਹਨ, ਜਿਨ੍ਹਾਂ ਵਿੱਚ ਮਨੀ ਰਤਨਮ ਦੀ ਫਿਲਮ ਠੱਗ ਲਾਈਫ ਵੀ ਸ਼ਾਮਲ ਹੈ, ਜੋ ਦਸ ਜੂਨ ਨੂੰ ਰਿਲੀਜ਼ ਹੋਵੇਗੀ। ਐਨਾ ਹੀ ਨਹੀਂ, AR Rahman ਤੇਰੇ ਇਸ਼ਕ ਮੇ ਵਰਗੀਆਂ ਬਾਲੀਵੁੱਡ ਫਿਲਮਾਂ ਵਿੱਚ ਆਪਣੇ ਸੰਗੀਤ ਸ਼ਾਮਲ ਕਰਨਗੇ। AR Rahman ਦੀ ਅਚਾਨਕ ਵਿਗੜੀ ਸਿਹਤ, ਛਾਤੀ ਵਿੱਚ ਦਰਦ ਮਗਰੋਂ ਹਸਪਤਾਲ 'ਚ ਦਾਖਲ। ਦੁਨੀਆ ਭਰ ਵਿੱਚ ਆਪਣੀ ਗਾਇਕੀ ਨਾਲ ਮਸ਼ਹੂਰ AR Rahman ਪਿਛਲੇ ਸਾਲ ਆਪਣੀ ਪਰਸਨਲ ਲਾਈਫ ਨੂੰ ਲੈ ਕੇ ਕਾਫੀ ਸੁਰਖੀਆਂ ਵਿੱਚ ਰਹੇ ਸਨ। ਵਿਆਹ ਦੇ ਉਨੱਤੀ ਸਾਲ ਬਾਅਦ ਉਹਨਾਂ ਆਪਣੀ ਪਤਨੀ ਸਾਇਰਾ ਬਾਨੋ ਤੋਂ ਤਲਾਕ ਲੈ ਲਿਆ ਸੀ। ਇਸ ਮਾਮਲੇ ਨੇ ਲੋਕਾਂ ਦਾ ਬਹੁਤ ਧਿਆਨ ਖਿੱਚਿਆ ਸੀ। ਮਸ਼ਹੂਰ ਗਾਇਕ ਤੇ ਸੰਗੀਤਕਾਰ AR Rahman ਬਾਰੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। AR Rahman ਦੀ ਸਿਹਤ ਅਚਾਨਕ ਵਿਗੜ ਗਈ, ਜਿਸ ਕਾਰਨ ਉਹਨਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਈ ਟਾਈਮਜ਼ ਦੀ ਰਿਪੋਰਟ ਅਨੁਸਾਰ ਐਤਵਾਰ ਨੂੰ AR Rahman ਦੀ ਸਿਹਤ ਅਚਾਨਕ ਵਿਗੜ ਗਈ। ਹਾਰਟ ਨਾਲ ਸੰਬੰਧਿਤ ਸਮੱਸਿਆਵਾਂ ਕਾਰਨ ਉਹਨਾਂ ਨੂੰ ਚੇਨਈ ਦੇ ਅਪੋਲੋ ਹਸਪਤਾਲ ਲਿਜਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਛਾਤੀ ਵਿੱਚ ਦਰਦ ਹੋਣ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਉਹ ਇੱਕ ਮਾਹਰ ਟੀਮ ਦੀ ਨਿਗਰਾਨੀ ਹੇਠ ਹਨ। ਕੀ AR Rahman ਦੀ ਹੋਵੇਗੀ ਸਰਜਰੀ? ਰਿਪੋਰਟਾਂ ਦੇ ਅਨੁਸਾਰ ਗਾਇਕ ਦੀ ਐਂਜੀਓਗ੍ਰਾਮ ਵੀ ਹੋ ਸਕਦੀ ਹੈ। ਉਹਨਾਂ ਦੀ ਹਾਲਤ ਹੁਣ ਠੀਕ ਦੱਸੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੂੰ ਸਵੇਰੇ ਸਾਢੇ ਸੱਤ ਵਜੇ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਈ ਸੀ ਜੀ ਅਤੇ ਈਕਾਰਡੀਓਗ੍ਰਾਮ ਸਮੇਤ ਕਈ ਟੈਸਟ ਕੀਤੇ। ਹਾਲਾਂਕਿ ਇਸ ਮਾਮਲੇ ਤੇ ਗਾਇਕ ਜਾਂ ਉਹਨਾਂ ਦੀ ਟੀਮ ਵੱਲੋਂ ਅਜੇ ਤੱਕ ਕੋਈ ਬਿਆਨ ਨਹੀਂ ਆਇਆ ਹੈ। AR Rahman ਦਾ ਵਰਕ ਫਰੰਟ। ਹਿੰਦੀ ਦੇ ਨਾਲ-ਨਾਲ ਦੱਖਣੀ ਫਿਲਮਾਂ ਵਿੱਚ ਆਪਣੇ ਗੀਤਾਂ ਨਾਲ ਪਛਾਣ ਬਣਾਉਣ ਵਾਲੇ AR Rahman ਨੇ ਬਲੌਕਬਸਟਰ ਬਾਲੀਵੁੱਡ ਫਿਲਮ ਛਾਵਾ ਵਿੱਚ ਸੰਗੀਤ ਨਿਰਦੇਸ਼ਨ ਵਜੋਂ ਕੰਮ ਕੀਤਾ ਹੈ। ਇਸ ਵੇਲੇ ਉਹਨਾਂ ਕੋਲ ਕਈ ਫਿਲਮਾਂ ਦੇ ਪ੍ਰੋਜੈਕਟ ਹਨ, ਜਿਨ੍ਹਾਂ ਵਿੱਚ ਮਨੀ ਰਤਨਮ ਦੀ ਫਿਲਮ ਠੱਗ ਲਾਈਫ ਵੀ ਸ਼ਾਮਲ ਹੈ, ਜੋ ਦਸ ਜੂਨ ਨੂੰ ਰਿਲੀਜ਼ ਹੋਵੇਗੀ। ਐਨਾ ਹੀ ਨਹੀਂ, AR Rahman ਤੇਰੇ ਇਸ਼ਕ ਮੇ ਵਰਗੀਆਂ ਬਾਲੀਵੁੱਡ ਫਿਲਮਾਂ ਵਿੱਚ ਆਪਣੇ ਸੰਗੀਤ ਸ਼ਾਮਲ ਕਰਨਗੇ।
AR Rahman ਦੀ ਅਚਾਨਕ ਵਿਗੜੀ ਸਿਹਤ, ਛਾਤੀ ਵਿੱਚ ਦਰਦ ਮਗਰੋਂ ਹਸਪਤਾਲ 'ਚ ਦਾਖਲ। ਦੁਨੀਆ ਭਰ ਵਿੱਚ ਆਪਣੀ ਗਾਇਕੀ ਨਾਲ ਮਸ਼ਹੂਰ AR Rahman ਪਿਛਲੇ ਸਾਲ ਆਪਣੀ ਪਰਸਨਲ ਲਾਈਫ ਨੂੰ ਲੈ ਕੇ ਕਾਫੀ ਸੁਰਖੀਆਂ ਵਿੱਚ ਰਹੇ ਸਨ। ਵਿਆਹ ਦੇ ਉਨੱਤੀ ਸਾਲ ਬਾਅਦ ਉਹਨਾਂ ਆਪਣੀ ਪਤਨੀ ਸਾਇਰਾ ਬਾਨੋ ਤੋਂ ਤਲਾਕ ਲੈ ਲਿਆ ਸੀ। ਇਸ ਮਾਮਲੇ ਨੇ ਲੋਕਾਂ ਦਾ ਬਹੁਤ ਧਿਆਨ ਖਿੱਚਿਆ ਸੀ। ਮਸ਼ਹੂਰ ਗਾਇਕ ਤੇ ਸੰਗੀਤਕਾਰ AR Rahman ਬਾਰੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। AR Rahman ਦੀ ਸਿਹਤ ਅਚਾਨਕ ਵਿਗੜ ਗਈ, ਜਿਸ ਕਾਰਨ ਉਹਨਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਈ ਟਾਈਮਜ਼ ਦੀ ਰਿਪੋਰਟ ਅਨੁਸਾਰ ਐਤਵਾਰ ਨੂੰ AR Rahman ਦੀ ਸਿਹਤ ਅਚਾਨਕ ਵਿਗੜ ਗਈ। ਹਾਰਟ ਨਾਲ ਸੰਬੰਧਿਤ ਸਮੱਸਿਆਵਾਂ ਕਾਰਨ ਉਹਨਾਂ ਨੂੰ ਚੇਨਈ ਦੇ ਅਪੋਲੋ ਹਸਪਤਾਲ ਲਿਜਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਛਾਤੀ ਵਿੱਚ ਦਰਦ ਹੋਣ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਉਹ ਇੱਕ ਮਾਹਰ ਟੀਮ ਦੀ ਨਿਗਰਾਨੀ ਹੇਠ ਹਨ। ਕੀ AR Rahman ਦੀ ਹੋਵੇਗੀ ਸਰਜਰੀ? ਰਿਪੋਰਟਾਂ ਦੇ ਅਨੁਸਾਰ ਗਾਇਕ ਦੀ ਐਂਜੀਓਗ੍ਰਾਮ ਵੀ ਹੋ ਸਕਦੀ ਹੈ। ਉਹਨਾਂ ਦੀ ਹਾਲਤ ਹੁਣ ਠੀਕ ਦੱਸੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੂੰ ਸਵੇਰੇ ਸਾਢੇ ਸੱਤ ਵਜੇ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਈ ਸੀ ਜੀ ਅਤੇ ਈਕਾਰਡੀਓਗ੍ਰਾਮ ਸਮੇਤ ਕਈ ਟੈਸਟ ਕੀਤੇ। ਹਾਲਾਂਕਿ ਇਸ ਮਾਮਲੇ ਤੇ ਗਾਇਕ ਜਾਂ ਉਹਨਾਂ ਦੀ ਟੀਮ ਵੱਲੋਂ ਅਜੇ ਤੱਕ ਕੋਈ ਬਿਆਨ ਨਹੀਂ ਆਇਆ ਹੈ। AR Rahman ਦਾ ਵਰਕ ਫਰੰਟ। ਹਿੰਦੀ ਦੇ ਨਾਲ-ਨਾਲ ਦੱਖਣੀ ਫਿਲਮਾਂ ਵਿੱਚ ਆਪਣੇ ਗੀਤਾਂ ਨਾਲ ਪਛਾਣ ਬਣਾਉਣ ਵਾਲੇ AR Rahman ਨੇ ਬਲੋਕਬਸਟਰ ਬਾਲੀਵੁੱਡ ਫਿਲਮ ਛਾਵਾ ਵਿੱਚ ਸੰਗੀਤ ਨਿਰਦੇਸ਼ਨ ਵਜੋਂ ਕੰਮ ਕੀਤਾ ਹੈ। ਇਸ ਵੇਲੇ ਉਹਨਾਂ ਕੋਲ ਕਈ ਫਿਲਮਾਂ ਦੇ ਪ੍ਰੋਜੈਕਟ ਹਨ, ਜਿਨ੍ਹਾਂ ਵਿੱਚ ਮਨੀ ਰਤਨਮ ਦੀ ਫਿਲਮ ਠੱਗ ਲਾਈਫ ਵੀ ਸ਼ਾਮਲ ਹੈ, ਜੋ ਦਸ ਜੂਨ ਨੂੰ ਰਿਲੀਜ਼ ਹੋਵੇਗੀ। ਐਨਾ ਹੀ ਨਹੀਂ, AR Rahman ਤੇਰੇ ਇਸ਼ਕ ਮੇ ਵਰਗੀਆਂ ਬਾਲੀਵੁੱਡ ਫਿਲਮਾਂ ਵਿੱਚ ਆਪਣੇ ਸੰਗੀਤ ਸ਼ਾਮਲ ਕਰਨਗੇ।